ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਤਨਤਨ ਸ਼ਿਕਰੂ ਤੇਗ ਬਾਦੁਰ ਸਾਹਿਬ ਮਹਾਰਾਜ ਸਦਾ ਹੀ ਜੈ ਜੈਕਾਰ ਹੈ ਸਦਾ ਹੀ ਜੈ ਜੈਕਾਰ ਸਰਬਤਾਂ ਭਲਾ ਕਰੋ ਬਾਬਾ ਜੀ ਮਿਹਰ ਕਰੋ ਕਿਰਪਾ ਕਰੋ ਬਾਬਾ ਜੀ ਦੁੱਖਾਂ ਕੋਲੋਂ ਸਦਾ ਨਾਸ਼ ਕਰੋ ਬਾਬਾ ਜੀ ਔਖੀ ਕੜੀ ਨਾ ਦੇਖਣ ਦੀ ਕਰੋ ਕਿਰਪਾ ਤਨਤਨ ਸ਼ਿਕਰੂ ਤੇਗ ਬਾਦੁਰ ਮਹਾਰਾਜ ਆਪਣੀ ਕਿਰਪਾ ਕਰੋ ਮਿਹਰ ਕਰੋ ਮਹਾਰਾਜ ਬਖਸ਼ਿਆ ਕਿਰਪਾ ਕਰੋ ਆ ਮੋ ਆਹੇ ਗੁਰ ਸਾਹਿਬ ਜੀ ਤਨ ਹਸਰੀ ਮਹੱਲਾ ਪੰਜਾਂ ਘਰਬਾਰ ਵਾ ਇੱਕ ਓੰਕਾਰ ਸਤ ਗੁਰ ਪ੍ਰਸਾਦ ਨਾ ਹਰ ਬੰਦਨਾ ਗਣ ਗਾਵੋ ਘੋਪਲ ਰਾਈ ਰਹਾਓ ਵੱਡ ਭਾਗ ਭੇਟੇ ਗੁਰ ਦੇ ਹਰ ਬੰਦਨ ਗੁਣ ਗਾਵੋ ਓ ਪਾਲ ਰਾਏ ਰਹਾਓ ਵੱਡ ਪਹਗ ਭੇਟ ਕੋਰ ਦੇਵ ਕੋਟ ਪਰਾਧ ਮਿਟੇ ਹਰ ਸੇਵ ਮਲ ਜਾ ਕਾ ਮਨ ਰਪ ਸੋਗ ਅਗਨ ਤਿਸ ਜਨ ਨਭਕ ਸਾਗਰ ਤਰਿਆ ਸਾਧੂ ਸੰਗੇ ਮੇਰ ਭਉ ਨਾਮ ਜਪ ਹਰ ਰੰਗੇ ਸ਼ਪਾਪ ਨਾ ਫੜੇ ਜਾਂ ਜੰਦਰ ਨਾ ਆਵੇ ਨੇੜੇ ਤੇਰੇ ਸ਼ਨਾਯਗਨ ਪ੍ਰਭ ਆਪ 부ਝੇ ਮੇਸਨਾ ਯਾਗਨ ਪ੍ਰਭ ਆਪੁ ਬੁਛਾਈ ਨਾਨਕ ਉਧਰੇ ਪ੍ਰਭ ਸਰਣਾਈ ਵਾਹਿਗੁਰਜੀ ਕਾ ਖਾਲਸਾ ਵਾਹਿਗੁਰਜੀ ਕੀ ਫਤਿਹ ਤਨ ਆਸਰੀ ਮਹਿਲਾ ਪੰਜਵਾਂ ਘਰਬਾਰਵਾਂ ਇੱਕ ਓੰਕਾਰ ਸਤਿਗੁਰ ਪ੍ਰਸਾਦ ਬੰਦਨਾ ਹਰ ਬੰਦਨਾ ਗੁਣ ਗਾਵੋ ਗੋਪਾਲ ਰਾਏ ਰਹਾਉ ਵੱਡਾ ਭਾਗ ਭੇਟੇ ਗੁਰਦੇਵਾ ਕੋਟ ਪਰਾਧ ਮਿਟੇ ਹਰ ਸਿਵਾ ਗੁਰੂ ਪਿਆਰ ਵਾਲੇ ਅੱਜ ਦਾ ਪਾਵਨ ਅਖਵਾਕ ਤਾਂ ਨਾ ਗੁਰੂ ਅਰਜਨ ਦੇਵ ਪਾਤਸ਼ਾਹ ਦਾ ਬਖਸ਼ਿਸ਼ ਕੀਤਾ ਹੋਇਆ ਧਨ ਆਸਰੀ ਰਾਗ ਅੰਦਰ ਪਾਵਨ ਅੰਗ 683 ਅਤੇ 84 ਉੱਤੇ ਸੁਭਾਈ ਮਾਨ ਸਤਿਗੁਰ ਕਹਿੰਦੇ ਭਾਈ ਹਮੇਸ਼ਾ ਆਪਣੇ ਉਸ ਪਰਿਕੂਰਨ ਪਰਮੇਸ਼ਰ ਨੂੰ ਨਮਸਕਾਰ ਕਰਿਆ ਕਰ ਦੋਵੇਂ ਹੱਥ ਜੋੜ ਕੇ ਅਤੇ ਉਸ ਮਾਲਕ ਦੇ ਗੁਣ ਗਾਇਆ ਕਰ ਉਹ ਮਾਲਕ ਦੀ ਇਹ ਵਡਿਆਈ ਵੱਡੇ ਭਾਗਾਂ ਦੇ ਨਾਲ ਜਿਨ੍ਹਾਂ ਨੂੰ ਗੁਰੂ ਮਿਲ ਪੈਂਦਾ ਏ ਉਹ ਕਰਦੇ ਨੇ ਤੇ ਜਦੋਂ ਕੋਈ ਗੁਰੂ ਦੇ ਦੱਸੇ ਮਾਰਗ ਤੇ ਤੁਰ ਪਏ ਤੇ ਰੱਬ ਦੀ ਵਡਿਆਈ ਵਿੱਚ ਜੁੜ ਜਾਏ ਜਦੀ ਸੇਵਾ ਵਿੱਚ ਜੁੜ ਜਾਏ ਸਤਿਗੁਰ ਕਹਿੰਦੇ ਕਰੋੜਾਂ ਹੈ ਅਪਰਾਧ ਕਰੋੜਾਂ ਹੈ ਪਾਪ ਕੱਟੇ ਜਾਂਦੇ ਨੇ ਇਸ ਕਰਕੇ ਸਤਿਗੁਰ ਕਹਿੰਦੇ ਭਾਈ ਉਸ ਮਾਲਕ ਨੂੰ ਯਾਦ ਰੱਖ ਉਸ ਮਾਲਕ ਨੂੰ ਸਜਦੇ ਕਰ ਜਿਹੜਾ ਤੇਰੇ ਜੀਵਨ ਦੇ ਵਿੱਚ ਖੁਸ਼ੀਆਂ ਦੇ ਆਨੰਦ ਦੇ ਇੱਕ ਅਵਸਥਾ ਬਣਾ ਲੈ ਕਿ ਸੋ ਕਿਉਂ ਵਿਸਰ ਜਿਨ ਸਭ ਕੁਛ ਦੀਆ ਸੋ ਕਿਉਂ ਵਿਸਰੈ ਜੇ ਜੀਵਨ ਜੀਆ ਪਰਬ ਕਿਉਂ ਸਾਨੂੰ ਭੁੱਲੇ ਜਿਹੜਾ ਸਾਨੂੰ ਖੁਸ਼ੀਆਂ ਬਖਸ਼ਦਾਏ ਆਨੰਦ ਬਖਸ਼ਦਾਏ ਜੀਵਨ ਦੇ ਜੀ ਸੰਮਾਲਕ ਨੇ ਦਿੱਤਾ ਏ ਸਤਿਗੁਰum ਇਹ ਹਿਰ ਕਰਨ ਹਮੇਸ਼ਾ ਉਸ ਸੰਮਾਲਕ ਦੇ ਸ਼ੁਕਰਾਨੇ ਵਿੱਚ ਉਸ ਦੀ ਯਾਦ ਵਿੱਚ ਉਸ ਦੇ ਸਿਮਰਨ ਤੇ ਸੇਵਾ ਵਿੱਚ ਜੁੜ ਕੇ ਆਪਣੇ ਜੀਵਨ ਨੂੰ ਸਫਲ ਬਣਾਈਏ ਸਤਿਗੁਰ ਸਭਨਾ ਨੂੰ ਨਾਮ ਸੇਵਾ ਸਿਮਰਨ ਬਖਸ਼ਣ ਜੀ ਸਭਨਾ ਦਾ ਆਵਿਆ ਗਾਵਿਆ ਸੇਵਾ ਆਪਣੇ ਦਰ ਤੇ ਪ੍ਰਵਾਨ ਕਰਨ ਹੋਈਆਂ ਭੁੱਲਾਂ ਦੀ ਖਿਮਾ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ